ਉਗਾਨੀ ਤੇ ਬਾਣਸੀ ਕਿਸਾ ਨੂੰ ਲੋਕਾਂ ਦਾ ਉਮੀਦਵਾਰ ਦਿੱਤੇ ਜਾਣ ਸਾਡੇ ਆਲੇ ਸਭ ਕੇ ਵਿੱਚ ਸਿੰਗਰ ਕਲਾਕਾਰ ਲੋਕੀ ਮਹਿਣੀ ਕਦਰ ਉਹ ਸਿੰਗਰ ਕਲਾਕਾਰ ਮਾੜਾ ਹੁੰਦਾ ਬੜੇ ਚੰਗੇ ਹੁੰਦੇ ਉਹਨਾਂ ਨੇ ਆਪਦੇ ਪੀੜ ਦੇ ਵਿੱਚ ਬੜੀਆਂ ਵੱਲਾ ਪਾੜੇ ਹੁੰਦੀਆਂ ਲੇਕਿਨ ਕਿਸੇ ਦਿਨ ਤੇ ਪੀੜ ਨਹੀਂ ਹੁੰਦੀ ਵੀ ਯਾਰ ਲੋਕੀਓ ਦਾ ਕੰਮ ਕੋਈ ਹੋਉਂਦਾ ਹੈ ਕਿ ਸਿਆਸਤਦਾਨ ਦਾ ਕੰਮ ਕੋਈ ਹੋਉਂਦਾ ਹੈ ਕਾ ਮੇਰਾ ਬੇਸ਼ੱਕ ਮੈਂ ਲੁਧਿਆਣਾ ਤੋਂ ਚੋਣ ਲੜ ਰਹੇ ਹਾਂ ਲੇਕਿਨ ਮੇਰਾ ਕੋਈ ਨਹੀਂ ਕਿਹਾ ਫਰੀਦਕੋਟ ਲੋਕ ਸਭਾ ਦੇ ਵਾਸਤੇ ਲੜਾ ਔਰ ਅਸੀਂ ਇੱਕੋ ਵੱਡੀ ਜੇਤੂ ਨਾਲ ਉਹ ਚੀਜ਼ ਕੋ ਸਾਥ ਨੂੰ ਸੁਣ ਦਿੱਤਾ ਔਰ ਮੇਰਾ ਖਿਆਲ ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਆਲੇ ਸਭਕੇ ਦੇ ਵਿੱਚ ਸਿੱਧਰ ਕਲਾਕਾਰ ਕਿਉਂਕਿ ਮੈਂ ਨਹੀਂ ਕਹ ਰਿਹਾ ਕੋਈ ਸਿੱਧਰ ਕਲਾਕਾਰ ਮਾਰਾ ਹੁੰਦਾ ਬੜੇ ਚੰਗੇ ਹੁੰਦੇ ਉਹਨਾਂ ਨੇ ਆਪਦੇ ਫੀਲਡ ਦੇ ਵਿੱਚ ਬੜੀਆਂ ਵੱੱਲਾ ਮਾਰ ਕੇ ਰੋਗੇ ਲੇਕਿਨ ਕਿਸੇ ਤੇ ਭੀਤ ਨਹੀਂ ਹੁੰਦੀ ਵੀ ਯਾਰ ਕਿਉਂਕਿ ਉਹਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ ਤੇ ਸਿਆਸਤ ਦਾ ਕੰਮ ਕੋਈ ਹੋਰ ਹੁੰਦਾ ਸੋ ਅਸੀਂ ਬੜਾ ਸੋਚ ਸਕਦੇ ਹਾਂ ਕਿ ਇਮਪੋਰਟ ਦੇ ਉਮੀਦਵਾਰ ਐਲਾਨੀ ਵੀ ਬੜੀ ਪ੍ਰਸਾਹ ਹੋ ਕੇ ਔਰ ਖਾਸ ਕਰਕੇ ਕਿਉਂਕਿ ਔਰਤਾਂ ਦਾ ਬਹੁਤ ਵੱਡਾ ਲੋਕਾਂ ਦਾ ਅੱਧੀ ਆਬਾਦੀ ਹੈ ਔਰ ਤੋ ਸਾਨੂੰ ਲੱਗਦਾ ਕਿ ਇੱਕ ਔਰਤ ਨਾਲ ਇੱਕ ਔਰਤ ਹੋਰ ਕੰਫਰਟੇਬਲ ਤਰੀਕੇ ਦੇ ਨਾਲ ਗੱਲ ਕਰ ਸਕਦੀ ਹੈ ਔਰ ਉਹਨਾਂ ਦੀ ਰਿਪ੍ਰেজੈਂਟੇਸ਼ਨ ਹੋਣੀ ਦੇਸ਼ ਦੀ ਪਾਰਲੀਮੈਂਟ ਵਿੱਚ ਬੜੀ ਜ਼ਰੂਰੀ ਹੈ ਇਸ ਕਰਕੇ ਅਸੀਂ ਦੋ ਮਹਿਲਾਵਾਂ 13 ਵਿੱਚੋਂ ਪਾਰਲੀਮੈਂਟ ਦੇ ਵਿੱਚ ਉਤਾਰੀਆਂ ਔਰ ਮੈਨੂੰ ਪੂਰਾ ਨੁਮੀਦ ਹੈ ਕਿ ਇਹ ਦੋਨੋਂ ਜਾਣੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਔਰ ਆਲੇ ਸਮੇਂ ਚ ਪਹੁੰਚਣਗੇ ਲੋਕਾਂ ਦੇ ਕੇ ਪਰੇ ਸਦਕਾ ਔਰ ਫਰੀਦ ਕੋਟ ਦੇ ਮਸਲੇ ਉੱਤੇ ਸਾਰੇ ਖੜੇ ਹੋ ਕੇ بلند ਆਵਾਜ਼ ਦੇ ਵਿੱਚ ਚੁੱਕ ਬੜੇ ਲਿਖੇਰੇ پیچھے ਰਹੇ। ਤੋਂ ਜ਼ੁਰਬਾ ਹੈਗਾ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਰੱਖਣੀ ਹੈ। ਸੋ ਇਸ ਕਰਕੇ ਅਸੀਂ ਬੀਬੀ ਜੀ ਨੂੰ ਇੱਕ ਔਰਤਾਂ ਦੀ ਰਿਪ੍ਰেজੈਂਟੇਸ਼ਨ ਹੋ ਜਾਏਗੀ। ਦੂਸਰੇ ਇਸ ਇਲਾਕੇ ਨਾਲ ਸੰਬੰਧਿਤ ਨੇ ਬੜੇ ਲਿਖੇ ਨੇ ਸੇਵਾ ਕੀਤੀ ਔਰ politikal ਜ਼ੁਰਬਾ ਵੀ ਹੈ। ਇਹ 12 ਸਾਲ ਵਿਦਿਆ ਦੇ ਖੇਤਰ ਵਿੱਚ ਪੜਾਇਆ ਤੇ ਨਾਲ ਪੋਲੀਟੀਕਲ ਤਜਰਬਾ ਵੀ ਹੈਗਾ ਕਿ ਚੇਅਰਮੈਨ ਜਿਹੜਾ ਕਮਿਸ਼ਨ ਰਏ ਕੋ ਚੋਣਾਂ ਲੜੇ। ਇਹ ਅੱਜ ਮੈਂਬਰਾਂ ਆ ਪਾਰਲੀਮੈਂਟ ਦੀ ਟਿੱਕ ਤੇ ਚੋਣ ਲੜ ਰਿਹਾ। ਸੋ ਮੈਨੂੰ ਪੂਰਾ ਰਵਿਦ ਹੈ ਕਿ ਇਹ ਤਕੜੇ ਹੋ ਕੇ ਆਉਣ ਵਾਲੇ ਸਮੇਂ ਚ ਗੜਾਈ ਲੜਨਗੇ ਫਿਰ ਕੋਈ ਲੋਕality ਸਭ ਸਾਥ ਹੈ। ਮੇਰਾ ਬੇਸ਼ੱਕ ਮੈਂ ਮੈਂ ਲੁਧਿਆਣਾ ਤੋਂ ਚੋਣ ਲੜ ਰਿਹਾ। ਲੇਕਿਨ ਮੇਰਾ ਉਹਨਾਂ ਹੀ ਧਿਆਨ ਫਰੀਦਕੋਟ ਲੋਕ ਸਭਾ ਦੇ ਵਾਸਤੇ ਹੈਗਾ ਔਰ ਅਸੀਂ ਇੱਥੋਂ ਵੱਡੀ ਜਿੱਤ ਨਾਲ ਵਰਜੀਤ ਕੌਰ ਸਾਹਿਬ ਦੇ ਮੌਜੂਦ ਤੇ ਬਾਕੀ ਉਹਨਾਂ ਦੀ ਡਿਮਾਂਡ ਸੀ ਕਿ ਸਾਨੂੰ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਵਾਲੇ ਸਮਝੇ ਦੇ ਸਿੰਗਰ ਕਲਾਕਾਰ ਕਿਉਂਕਿ ਮੈਂ ਨਹੀਂ ਕਹਿੰਦਾ ਕੋਈ ਸਿੰਗਰ ਕਲਾਕਾਰ ਮਾੜਾ ਹੁੰਦਾ ਬੜੇ ਚੰਗੇ ਹੁੰਦੇ ਉਹਨਾਂ ਨੇ ਆਪਦੇ ਪੀਟ ਦੇ ਵਿੱਚ ਬੜੀਆਂ ਪੱਲਾ ਪਾ ਕੇ ਹੁੰਦੀਆਂ ਲੇਕਿਨ ਕਿਸੇ ਦੇ ਪੀਟ ਨਹੀਂ ਹੁੰਦੀ ਵੀ ਯਾਰ ਕਿਉਂਕਿ ਉਹਦਾ ਕੰਮ ਕੋਈ ਹੋਰ ਹੁੰਦਾ ਤੇ ਸਿਆਸਤਦਾਨਾਂ ਦਾ ਕੰਮ ਕੋਈ ਹੋਰ ਹੁੰਦਾ ਤਕਰਾ ਕਬੀਰਾ ਬੇਸ਼ੱਕ ਮੈਂ ਲੁਧਿਆਣਾ ਤੋਂ ਚੋਣ ਲੜ ਰਹੇ ਹਾਂ ਲੇਕਿਨ ਮੇਰਾ ਕੋਈ ਨਾ ਹੀ ਖਾਸ ਫਰੀਦਪੁਰ ਲੋਕ ਸਭਾ ਦੇ ਵਾਸਤੇ ਲਗਾ ਔਰ ਅਸੀਂ ਕਿਥੋਂ ਵੱਡੀ ਜਿਤ ਨਾਲ ਅਮਿਤ ਕੋ ਸਾਥ ਨੂੰ ਸੁਣ ਦਿੱਤਾ ਔਰ ਮੇਰਾ ਖਿਆਲ ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਲੋਕਲ ਉਮੀਦਵਾਰ ਦਿੱਤੇ ਜਾਣ ਸਾਡੇ ਆਲੇ ਸਭਕੇ ਦੇ ਵਿੱਚ ਸਿੰਗਰ ਕਲਾਕਾਰ ਕਿਉਂਕਿ ਮੈਂ ਨਹੀਂ ਕਹ ਰਿਹਾ ਕੋਈ ਸਿੰਗਰ ਕਲਾਕਾਰ ਮਾਰਾ ਹੁੰਦਾ ਬੜੇ ਚੰਗੇ ਹੁੰਦੇ ਉਹਨਾਂ ਨੇ ਆਪਦੇ ਫੀਲਡ ਦੇ ਵਿੱਚ ਬੜੀਆਂ ਵੱੱਲਾ ਮਾਰ ਕੇ ਹੋਣਗੇ ਲੇਕਿਨ ਕਿਸੇ ਤੇ ਭੀਤ ਨਹੀਂ ਹੁੰਦੀ ਵੀ ਯਾਰ ਕਿਉਂਕਿ ਉਹਨਾਂ ਦਾ ਕੰਮ ਕੋਈ ਹੋਰ ਹੁੰਦਾ ਹੈ ਤੇ ਸਿਆਸਤਦਾਨਾਂ ਦਾ ਕੰਮ ਕੋਈ ਹੋਰ ਹੁੰਦਾ ਸੋ ਅਸੀਂ ਬੜਾ ਸੋਚ ਸਕਦੇ ਇੰਪੋਰਟ ਦੀ ਉਮੀਦਵਾਰ ਅਲਾਨੀ ਵੀ ਬੜੀ ਪ੍ਰਸਾਰ ਹੋ ਕੇ ਔਰ ਖਾਸ ਕਰਕੇ ਕਿਉਂਕਿ ਔਰਤਾਂ ਦਾ ਬਹੁਤ ਵੱਡਾ ਯੋਗਦਾਨ ਹੈ ਅੱਧੀ ਆਬਾਦੀ ਹੈ ਔਰਤਾਂ ਦਾ ਤੋ ਸਾਨੂੰ ਲੱਗਦਾ ਕਿ ਇੱਕ ਔਰਤ ਨਾਲ ਇੱਕ ਔਰਤ ਹੋਰ ਕੰਫਰਟੇਬਲ ਤਰੀਕੇ ਦੇ ਨਾਲ ਗੱਲ ਕਰ ਸਕਦੀ ਹੈ ਔਰ ਉਹਨਾਂ ਦੀ ਰਿਪ੍ਰেজੈਂਟੇਸ਼ਨ ਹੋਣੀ ਦੇਸ਼ ਦੀ ਪਾਰਲੀਮੈਂਟ ਵਿੱਚ ਬੜੀ ਜ਼ਰੂਰੀ ਹੈ ਇਸ ਕਰਕੇ ਅਸੀਂ ਦੋ ਮਹਿਲਾਵਾਂ 13 ਵਿੱਚੋਂ ਪਾਰਲੀਮੈਂਟ ਦੇ ਵਿੱਚ ਉਤਾਰੀਆਂ ਔਰ ਮੇਰਾ ਪੂਰਾ ਨਮੀਦ ਹੈ ਕਿ ਇਹ ਦੋਨੋਂ ਜਾਣੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਔਰ ਆਲੇ ਸਮੇਂ ਚ ਪਹੁੰਚਣਗੇ ਲੋਕਾਂ ਦੇ ਕੇ ਪਰੇ ਸਦਕਾ ਔਰ ਫਰੀਡ ਕੋਟ ਦੇ ਮਸਲੇ ਉੱਤੇ ਸਾਰੇ ਖੜੇ ਹੋ ਕੇ بلند ਆਵਾਜ਼ ਦੇ ਵਿੱਚ ਚੁੱਕ ਬੜੇ ਲਿਖੇ ਰਹੇ ਪੀਛੇ ਰਹੇ ਤੋਂ ਜ਼ੁਰਬਾ ਹੈਗਾ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਰੱਖਣੀ ਹੈ ਸੋ ਇਸ ਕਰਕੇ ਅਸੀਂ ਬੀਬੀ ਜੀ ਨੂੰ ਇੱਕ ਔਰਤਾਂ ਦੀ ਰਿਪ੍ਰੈਜੈਂਟੇਸ਼ਨ ਹੋ ਜਾਏਗੀ ਦੂਸਰੇ ਇਸ ਇਲਾਕੇ ਨਾਲ ਸੰਬੰਧਿਤ ਨੇ ਬੜੇ ਲਿਖੇ ਨੇ ਸੇਵਾ ਕੀਤੀ ਔਰ politcal ਤੋਂ ਜ਼ੁਰਬਾ ਆ ਗਿਆ ਕਿ 12 ਸਾਲ ਵਿਜਿਆ ਦੇ ਖੇਤਰ ਵਿੱਚ ਪੜਾਇਆ ਤੇ ਨਾਲ politcal ਤਜਰਬਾ ਵੀ ਹੈਗਾ ਕਿ ਚੇਅਰਮੈਨ ਜਿਹੜਾ ਅਪ੍ਰੈਸ਼ਰ ਰੇਡ ਕੋ ਚੋਣਾਂ ਲੜੇ ਇਹ ਅੱਜ ਮੈਂਬਰਾਂ ਆ ਪਾਰਲੀਮੈਂਟ ਦੀ ਟਿੱਕ ਤੇ ਚੋਣਾਂ ਲੜ ਰਿਹਾ ਹਾਂ ਸੋ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਤਕੜੇ ਹੋ ਕੇ ਔਣਾ ਇਸ ਸਮੇਂ ਚ ਗੜਾਈ ਲੜਨਗੇ ਫਿਰ ਕੋਈ ਲੋਕਾਂ ਦੀ ਅਸੀਂ ਸਭ ਸਾਥ ਹੈ ਮੇਰਾ ਬੇਸ਼ੱਕ ਮੈਂ ਮੈਂ ਲੁਧਿਆਣਾ ਤੋਂ ਚੋਣ ਲੜ ਰਿਹਾ ਹਾਂ ਲੇਕਿਨ ਮੇਰਾ ਉਹਨਾਂ ਹੀ ਧਿਆਨ ਫਰੀਦਕੋਟ ਲੋਕ ਸਭਾ ਦੇ ਵਾਸਤੇ ਹੈਗਾ ਔਰ ਅਸੀਂ ਇੱਥੋਂ ਵੱਡੀ ਜਿੱਤ ਨਾਲ ਵਰਚੀਪੁਰ ਸਾਹਿਬ ਦੇ ਮਸੂਦ ਤੱਕ ਆਏ